Hello students, P S TET civics civics ਦਾ ਭਾਰਤ ਵਿੱਚ ਕਹਿੰਦੇ ਉੱਨੀ ਸੌ ਸਤੱਤਰ ਤੱਕ ਕਹਿੰਦੇ ਅਸਲ ਵਿੱਚ ਇੱਕ ਹੀ ਪਾਰਟੀ ਸਿਸਟਮ ਬਣਿਆ ਸੀਗਾ, ਜਿਵੇਂ ਕਾਂਗਰਸ ਸੀਗੀ। ਪਰ ਸਿਧਾਂਤਿਕ ਤੌਰ ਤੇ ਮਲਟੀ ਮਲਟੀ ਪਾਰਟੀ ਜਿਹੜਾ ਸਿਸਟਮ ਆ ਭਾਰਤ ਚੋਂ ਉੱਨੀ ਸੌ ਉਣਾਨਵੇਂ ਚ ਦੇ ਬਾਅਦ ਵਿੱਚ ਵਿਵਹਾਰਿਕ ਤੌਰ ਤੇ ਭਾਰਤ ਵਿੱਚ ਜਿਹੜਾ ਆਇਆ, ਠੀਕ ਹੈ, ਤੇ ਲਾਗੂ ਹੋਇਆ ਜਦੋਂ ਵੀ, ਤੇ ਰਾਜਾਂ ਤੇ ਕੇਂਦਰ ਵਿੱਚ ਨਾਨ ਕਾਂਗਰਸ ਪਾਰਟੀਆਂ ਜਿੱਤਣ ਲੱਗੀਆਂ ਫਿਰ ਜਦੋਂ, ਠੀਕ ਹੈ, ਤੇ ਸਰਕਾਰਾਂ ਬਣਾਉਣ ਲੱਗੀਆਂ। ਤੇ ਪੰਜਾਬ ਦੇ ਵਿੱਚ ਇਹ ਦੇਖ ਲੈਂਦੇ ਹੁਣ ਕਿ ਇਹਦੇ ਵਿੱਚ ਕੀ ਕੀ ਆ, ਹਨਾ। ਪੰਜਾਬ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਦੋਨੇ ਸੀਗੀਆਂ, ਤੇ ਹੁਣ ਤਾਂ ਆਪ ਦਾ ਵੀ ਹੋਰ ਹੋ ਗਿਆ, ਹਨਾ। ਤੇ ਤਾਮਿਲਨਾਡੂ ਵਿੱਚ ਜ਼ਿਆਦਾਤਰ ਟੂ ਪਾਰਟੀ ਸਿਸਟਮ ਆ। ਤੇ ਬਾਕੀ ਪੱਛਮੀ ਬੰਗਾਲ ਵਿੱਚ ਸੱਤ ਵਾਰੀ ਕਹਿੰਦੇ ਲੈਫਟ ਫਰੰਟ ਜਿਹੜੀ ਜਿੱਤੀ ਆ, ਤੇ ਪਾਰਟੀ ਵਨ ਪਾਰਟੀ ਸਿਸਟਮ ਹੀ ਰਿਹਾ, ਠੀਕ ਹੈ, ਜ਼ਿਆਦਾਤਰ। ਤੇ ਆਮ ਆਦਮੀ ਪਾਰਟੀ ਕਹਿੰਦੇ ਜ਼ਿਆਦਾ ਦਿੱਲੀ ਦੇ ਵਿੱਚ ਆ, ਤੁਸੀਂ ਪਤਾ ਹੀ ਹੁਣ ਤਾਂ ਪੰਜਾਬ 'ਚ ਵੀ ਹੋ ਗਈ ਹੈ ਨਾ ਸਾਰੇ ਪਾਸੇ। ਤੇ ਬੀਜੂ ਜਨਤਾ ਦਲ ਜਿਹੜਾ ਉੜੀਸਾ 'ਚ ਆ, ਡੀ ਐਮ ਕੇ ਤਾਮਿਲਨਾਡੂ 'ਚ ਆ, D M D M D K Tamil Nadu 'ਚ ਆ, ਜਨਤਾ ਦਲ ਜਿਹੜਾ ਆ ਸਿਕਿਉਰ ਕੇਰਲਾ 'ਚ ਆ, ਜਨਤਾ ਦਲ ਯੂਨਾਈਟਿਡ ਹੈਗਾ ਬਿਹਾਰ ਦੇ ਵਿੱਚ, national public national people party ਹੈਗੀ ਮੇਘਾਲਿਆ ਦੇ ਵਿੱਚ ਜ਼ਿਆਦਾਤਰ, ਰਾਸ਼ਟਰੀ ਜਨ ਦਲ ਬਿਹਾਰ 'ਚ ਆ, ਰਾਸ਼ਟਰੀ ਲੋਕ ਦਲ ਉੱਤਰ ਪ੍ਰਦੇਸ਼ 'ਚ ਆ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਜ਼ਿਆਦਾਤਰ ਪੰਜਾਬ 'ਚ ਪਹਿਲੇ ਸੀ ਬਟ ਹੁਣ ਨਹੀਂ ਹੈ, ਪਰ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਪਾਰਟੀ ਗਿਣਦੇ ਜ਼ਿਆਦਾ, ਹਨਾ। ਸ਼ਿਵ ਸੈਨਾ ਜਿਹੜੀ ਆ ਮਹਾਰਾਸ਼ਟਰ ਦੇ ਵਿੱਚ ਹੈ, ਠੀਕ ਹੈ, ਸ਼ਿਵ ਸੈਨਾ। ਨੈਕਸਟ ਹੈ ਜਿਹੜਾ ਸਾਰਕ ਆ, ਸਾਰਕ ਸੰਮੇਲਨ ਹੁੰਦਾ, ਸਥਾਪਨਾ ਕਦੋਂ ਕੀਤੀ ਗਈ ਸੀ ਕਹਿੰਦੇ ਇਹ ਤੇ ਕਿੱਥੇ ਕੀਤੀ ਗਈ ਸੀ? ਜਿਹੜੀ ਸੀਗੀ ਸਾਰਕ ਦੀ ਸੰਭਾ ਇਹ ਅੱਠ ਦਸੰਬਰ ਉੱਨੀ ਸੌ ਪਚਾਸੀ ਨੂੰ ਕੀਤੀ ਗਈ ਸੀਗੀ, ਢਾਕਾ ਬੰਗਲਾਦੇਸ਼ ਦੀ ਜੀ, ਠੀਕ ਹੈ। ਬੰਗਲਾਦੇਸ਼ ਦੀ ਆਜ਼ਾਦੀ ਕੀ ਲਿਖਿਆ ਮੈਂ ਪਤਾ ਨਹੀਂ, ਬਟ ਕੋਈ ਨਹੀਂ। ਵਰਤਮਾਨ ਸਮੇਂ ਵਿੱਚ ਸਾਰਕ ਸੰਗਠਨ ਦੇ ਕਿੰਨੇ ਮੈਂਬਰ ਸਨ? ਇਹ ਸੀਗੇ ਅੱਠ, ਠੀਕ ਹੈ। ਤੇ ਸਾਰਕ ਦੀ ਸਥਾਪਨਾ ਸਮੇਂ ਉਸ ਦੇ ਕਿੰਨੇ ਮੈਂਬਰ ਸਨ? ਸੀਗੇ ਸੱਤ। ਤੇ ਸਾਰਕ ਸੰਗਠਨ ਵਿੱਚ ਅਫਗਾਨਿਸਤਾਨ ਦੇਸ਼ ਕਦੋਂ ਸ਼ਾਮਲ ਹੋਇਆ ਸੀ? ਤਿੰਨ ਅਪ੍ਰੈਲ ਦੋ ਹਜ਼ਾਰ ਸੱਤ ਨੂੰ ਜਿਹੜਾ ਅਫਗਾਨਿਸਤਾਨ ਵਿੱਚ ਸ਼ਾਮਲ ਹੋਇਆ ਸਾਰਕ ਸੰਗਠਨ ਜਿਹੜਾ ਸੀਗਾ। ਪਾਕਿਸਤਾਨ ਵਿੱਚ ਹੋਣ ਵਾਲਾ ਕਿਹੜਾ ਸਾਰਕ ਸੰਮੇਲਨ ਜਿਹੜਾ ਸੀਗਾ ਰੱਦ ਕਰ ਦਿੱਤਾ ਗਿਆ ਸੀ? ਇਹ ਸੀ ਉੱਨੀਵਾਂ, ਠੀਕ ਹੈ। ਨਿਮਨਲਿਖਤ ਵਿੱਚੋਂ ਕਿਹੜਾ ਦੇਸ਼ ਸਾਰਕ ਸੰਗਠਨ ਦਾ ਮੈਂਬਰ ਨਹੀਂ ਹੈ? ਇਹ ਸੀ ਮਿਆਂਮਾਰ, ਜਿਹੜਾ ਸੀਗਾ ਇਹ ਸਾਰਕ ਸੰਗਠਨ ਦਾ ਮੈਂਬਰ ਨਹੀਂ ਹੈ, ਠੀਕ ਹੈ। ਨਿਮਨਲਿਖਤ ਵਿੱਚੋਂ ਕਿਹੜਾ ਸਾਰਕ ਸੰਗਠਨ ਦਾ ਮੈਂਬਰ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਹੈ? ਇਹ ਹੈਗਾ ਬੰਗਲਾਦੇਸ਼, ਪਾਕਿਸਤਾਨ, ਨੇਪਾਲ, ਅਫਗਾਨਿਸਤਾਨ, ਸਾਰਕ, ਠੀਕ ਹੈ। ਨੈਕਸਟ ਹੈ, ਸਾਰਕ ਸੰਗਠਨ ਦੇ ਦੇਸ਼ਾਂ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਦੇਸ਼ ਕਿਹੜਾ ਹੈ? ਇਹ ਹੈਗਾ ਭਾਰਤ। ਨਿਮਨਲਿਖਤ ਸਮੂਹ ਵਿੱਚੋਂ ਕਿਹੜਾ ਸਾਰਕ ਸੰਗਠਨ ਦਾ ਮੈਂਬਰ ਮਾਨਵ ਵਿਕਾਸ ਸੂਚਕ ਅੰਕ ਵਿੱਚ ਸਭ ਤੋਂ ਵਧੀਆ ਰੈਂਕ ਵਾਲਾ ਹੈ? ਉਹ ਹੈਗਾ ਆ ਜੀ ਸ਼੍ਰੀ ਲੰਕਾ, ਠੀਕ ਹੈ। ਨੈਕਸਟ ਹੈ, ਇੰਪੋਰਟੈਂਟ ਕਰ ਲੈਂਦੇ, ਠੀਕ ਹੈ, ਕੋਈ ਗੱਲ ਨਹੀਂ, ਕੁਛ ਛੱਡ ਦਿਆ ਕਰੋ, ਦਿਮਾਗ 'ਚ ਰੱਖ ਲਿਆ ਕਰੋ। ਇਹ ਬਾਕੀ ਇਹਨੂੰ ਸਾਰਕ ਦੇ ਇੰਨੇ ਕੁ ਇੰਪੋਰਟੈਂਟ ਆ। ਨੈਕਸਟ ਤੁਸੀਂ ਇਹ ਕਰ ਲਓ, ਇਹ ਹਿਸਟਰੀ, ਨੋਟ ਹਿਸਟਰੀ ਹੈ ਨਾ, ਇੱਥੇ ਕਰਦੇ ਹਾਂ ਅਸੀਂ। ਨੈਕਸਟ ਅਸੀਂ ਅੱਗੇ ਹੈ, ਭਾਰਤੀ ਸੰਵਿਧਾਨ ਦੇ ਕਿੰਨੇ ਆਰਟੀਕਲ ਵਿੱਚ ਪਾਰਲੀਮੈਂਟ ਦੀ ਵਿਵਸਥਾ ਕੀਤੀ ਗਈ ਹੈ? ਇਹ ਆਰਟੀਕਲ ਹੈਗਾ ਉਨਾਸੀ ਦੇ ਵਿੱਚ ਜਿਹੜੀ ਆ ਪਾਰਲੀਮੈਂਟ ਦੀ ਵਿਵਸਥਾ ਕੀਤੀ ਗਈ ਹੈ। ਪਾਰਲੀਮੈਂਟ ਸ਼ਬਦ ਕਿਸ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਹੈ? ਇਹ ਲਿਆ ਗਿਆ ਫਰਾਂਸੀ ਭਾਸ਼ਾ ਦੇ ਸ਼ਬਦ ਪਾਰਲਰ ਤੋਂ, ਠੀਕ ਹੈ। ਲੋਕ ਸਭਾ ਦੇ ਮੈਂਬਰਾਂ ਦੀ ਕੁੱਲ ਸੰਖਿਆ ਕਿੰਨੀ ਹੈ? ਇਹ ਹੈਗੀ ਸੀ ਪੰਜ ਸੌ ਪੰਤਾਲੀ ਵਰਤਮਾਨ ਸਮੇਂ, ਮੈਕਸੀਮਮ ਜਿਹੜੀ ਪੰਜ ਸੌ ਬਵੰਜਾ ਤੱਕ ਹੈ ਨਾ। ਤੇ ਰਾਸ਼ਟਰਪਤੀ ਐਂਗਲੋ ਇੰਡੀਅਨ ਸਮੁਦਾਇ ਦੇ ਕਿੰਨੇ ਮੈਂਬਰ ਲੋਕ ਸਭਾ ਵਿੱਚ ਨਾਮਜ਼ਦ ਕਰਦਾ ਹੈ? ਇਹ ਜੀ ਦੋ ਮੈਂਬਰ ਕਰਦਾ ਆ। ਹੁਣ ਨਹੀਂ, ਹੁਣ ਨਹੀਂ ਕਰਦਾ, ਪਹਿਲਾਂ ਕਰਦਾ ਸੀ, ਹੁਣ ਇਹ ਬਦਲ ਗਿਆ ਆ। ਹੁਣ ਪੰਜ ਸੌ ਤਰਤਾਲੀ ਜਿਹੜੇ ਮੈਂਬਰ ਆ ਹੁੰਦੇ ਆ, ਠੀਕ ਹੈ। ਪਹਿਲਾਂ ਇਹਦੇ ਹੁੰਦੇ ਸੀਗੇ, ਹੁਣ ਇਹ ਬਦਲ ਗਿਆ ਕਾਨੂੰਨ। ਇੱਥੇ ਕੁਐਸਚਨ ਆ ਸਕਦਾ ਆ, ਠੀਕ ਹੈ, ਕਿ ਪਹਿਲਾਂ ਯਾਨੀ ਉਹਨਾਂ ਨੇ ਇੱਦਾਂ ਪੁੱਛਣਾ ਆ ਵੀ ਉਹਨਾਂ ਨੇ ਉਹ ਢੰਗ ਨਾਲ ਘੁਮਾ ਕੇ ਪੁੱਛਣਗੇ ਵੀ ਐਂਗਲੋ ਇੰਡੀਅਨ ਸਮੁਦਾਇ ਦੇ ਜਿੱਦਾਂ ਕਿੰਨੇ ਮੈਂਬਰ ਜਿਹੜੇ ਲੋਕ ਸਭਾ ਵਿੱਚ ਨਾਮਜ਼ਦ ਕਰਦਾ ਹੈ, ਤੇ ਨਹੀਂ ਕਰਦਾ, ਕਰਦਾ ਹੈ, ਜੇ ਆ ਉਹ ਇੱਦਾਂ ਆਊਗਾ। ਤੁਸੀਂ ਕਰਨਾ ਹੁਣ ਨਹੀਂ ਕਰਦਾ, ਐਜ਼ ਪ੍ਰੈਜ਼ੈਂਟ ਨਹੀਂ ਹੈ। ਲੋਕ ਸਭਾ ਦੇ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਪੱਚੀ ਸਾਲ ਚਾਹੀਦੀ ਹੈ, ਕਾਰਜਕਾਲ ਪੰਜ ਸਾਲ ਹੁੰਦਾ, ਠੀਕ ਹੈ। ਇੱਦਾਂ ਦੇ ਸਵਾਲ ਆਉਂਦੇ ਹੁੰਦੇ ਆ। ਲੋਕ ਸਭਾ ਦਾ ਨੇਤਾ ਕੌਣ ਹੁੰਦਾ ਹੈ? ਪ੍ਰਧਾਨ ਮੰਤਰੀ ਹੁੰਦਾ ਹੈ। ਲੋਕ ਸਭਾ ਨੂੰ ਕੌਣ ਭੰਗ ਕਰ ਸਕਦਾ ਹੈ? ਰਾਸ਼ਟਰਪਤੀ ਪ੍ਰਧਾਨ ਮੰਤਰੀ ਸਲਾਹ ਨਾਲ ਕਰ ਸਕਦਾ ਹੈ। ਕਿਹੜਾ ਬਿੱਲ ਪਹਿਲਾਂ ਲੋਕ ਸਭਾ ਵਿੱਚ ਪੇਸ਼ ਹੁੰਦਾ ਹੈ? ਇਹ ਹਮੇਸ਼ਾ ਹੀ ਆਉਂਦਾ ਹੈ, ਧਨ ਬਿੱਲ ਜਿਹੜਾ ਹਮੇਸ਼ਾ ਹੀ ਲੋਕ ਸਭਾ ਵਿੱਚ ਪੇਸ਼ ਹੁੰਦਾ ਹੈ।
ਰਾਜ ਸਭਾ ਦੇ ਕੁੱਲ ਮੈਂਬਰ ਹੈਗੇ ਦੋ ਸੌ ਪੰਜਾਹ। ਰਾਜ ਸਭਾ ਵਿੱਚ ਕਿੰਨੇ ਮੈਂਬਰਾਂ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ ਹੈ? ਬਾਰਾਂ ਮੈਂਬਰਾਂ ਦੀ ਨਿਯੁਕਤੀ ਜਿਹੜੀ ਆ ਉਹ ਰਾਸ਼ਟਰਪਤੀ ਕਰਦਾ ਹੈ, ਜੋ ਵਿਗਿਆਨ, ਸਾਹਿਤ ਤੇ ਉੱਚ ਸਥਾਨ ਹੋਵੇ ਜਿਨ੍ਹਾਂ ਦਾ, ਠੀਕ ਹੈ। ਰਾਜ ਸਭਾ ਦੇ ਲਈ ਉਮਰ ਹੈਗੀ ਤੀਹ ਸਾਲ। ਰਾਜ ਸਭਾ ਦਾ ਕਾਰਜਕਾਲ ਹੈਗਾ ਆ ਛੇ ਸਾਲ, ਠੀਕ ਹੈ। ਨੈਕਸਟ ਹੈਗਾ ਆ, ਅਗਲਾ ਕੁਐਸਚਨ ਕਰ ਲਓ ਇੰਪੋਰਟੈਂਟ। ਰਾਜ ਸਭਾ ਦੇ ਇੱਕ ਬਟਾ ਤਿੰਨ ਤਿਹਾਈ ਮੈਂਬਰ ਜਿਹੜੇ ਆ ਦੋ ਸਾਲ ਬਾਅਦ ਰਿਟਾਇਰ ਹੋ ਜਾਂਦੇ ਆ, ਠੀਕ ਹੈ। ਤੇ ਰਾਸ਼ਟਰਪਤੀ ਰਾਜ ਸਭਾ ਦਾ ਉਪ ਸਭਾਪਤੀ ਹੁੰਦਾ ਹੈ। ਰਾਜ ਸਭਾ ਤੇ ਲੋਕ ਸਭਾ ਦੀ ਸਾਂਝੀ ਬੈਠਕ ਰਾਸ਼ਟਰਪਤੀ ਬੁਲਾਉਂਦਾ ਹੈ। ਸੰਸਦ ਦਾ ਸਮਾਗਮ ਸਾਲ ਵਿੱਚ ਦੋ ਵਾਰ ਹੁੰਦਾ ਹੈ। ਲੋਕ ਸਭਾ ਨੂੰ ਹਾਊਸ ਆਫ ਪੀਪਲ ਉੱਨੀ ਸੌ ਚੁਰੰਜਾ ਵਿੱਚ ਸੰਸਦ ਦੇ ਪ੍ਰਤੀਨਿਧੀ ਸਦਨ ਕਿਹਾ ਜਾਂਦਾ ਹੈ, ਠੀਕ ਹੈ। ਮੰਤਰੀ ਪ੍ਰੀਸ਼ਦ ਲੋਕ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੀ ਹੈ, ਠੀਕ ਹੈ। ਰਾਜ ਸਭਾ ਸੰਸਦ ਦਾ ਸਥਾਈ ਸਦਨ ਹੈ। ਲੋਕ ਸਭਾ ਵਿੱਚ ਇੱਕ ਬਟਾ ਦਸ ਗਣਪੂਰਤੀ ਸੰਖਿਆ ਹੋਣੀ ਜ਼ਰੂਰੀ ਹੈ। ਭਾਰਤੀ ਸੰਸਦੀ ਸ਼ਾਸਨ ਪ੍ਰਣਾਲੀ ਇੰਗਲੈਂਡ ਤੋਂ ਲਈ ਗਈ ਹੈ। ਕੋਈ ਬਿੱਲ ਧੰਨ ਬਿੱਲ ਹੈ ਜਾਂ ਨਹੀਂ, ਇਸ ਦਾ ਫੈਸਲਾ ਲੋਕ ਸਭਾ ਦਾ ਸਪੀਕਰ ਕਰਦਾ ਹੈ, ਠੀਕ ਹੈ। ਇਹ ਕੁਐਸਚਨ ਆਉਂਦਾ ਹੁੰਦਾ। ਸੰਯੁਕਤ ਰਾਸ਼ਟਰ ਦੇ ਮੁੱਖ ਅੰਗ ਅੰਗਾਂ ਦਾ ਉਲੇਖ ਜਿਹੜਾ ਆ ਜਨਰਲ ਅਸੈਂਬਲੀ, ਸੁਰੱਖਿਆ ਤੇ ਕੌਂਸਲ, ਟਰਸਟੀ ਨਿਮਨ ਸਰਕਾਰੀ ਕਮਿਸ਼ਨ ਨਾਲ ਸੰਬੰਧਿਤ ਸੀਗਾ। ਇਹ ਇੰਨਾ ਕੀ ਹੈ, ਇਹ ਸਰਕਾਰੀ ਕਮਿਸ਼ਨ ਸੰਬੰਧਿਤ ਕੇਂਦਰ ਰਾਜ ਸੰਬੰਧਾਂ ਨਾਲ। ਉੱਨੀ ਸੌ ਤਰਿਆਸੀ ਤੋਂ ਸਤਾਸੀ ਤੱਕ ਡਨ ਹੋ ਗਿਆ ਸੀ ਇਹ, ਠੀਕ ਹੈ, ਸਰਕਾਰੀਆ ਕਮਿਸ਼ਨ। ਅਗਲਾ ਹੈ, ਪੀਪਲਜ਼ ਐਕਟ ਉੱਨੀ ਸੌ ਇਕਵੰਜਾ ਦਾ ਨਿਰੂਪਣ ਸੰਬੰਧਿਤ ਹੈ ਚੋਣਾਂ ਕਰਵਾਉਣ ਨਾਲ। ਭਾਰਤ ਵਿੱਚ ਮੁੱਖ ਚੋਣ ਕਮਿਸ਼ਨ ਕੌਣ ਹੈ? ਓ ਪੀ ਰਾਵਤ, ਓਮ ਪ੍ਰਕਾਸ਼ ਰਾਵਤ। ਜੇ ਹੁਣ ਬਦਲ ਗਿਆ ਆ, ਉਹ ਤੁਸੀਂ ਦੇਖ ਲਿਓ, ਠੀਕ ਹੈ। ਠੀਕ ਹੈ, ਨੈਕਸਟ ਹੈ, ਇੰਨੇ ਕਰ ਲਈਏ, ਨੈਕਸਟ ਦੋ ਚਾਰ ਹੋਰ ਕਰ ਲਓ। ਭਾਰਤ ਵਿੱਚ ਪਹਿਲਾ ਮੁੱਖ ਚੋਣ ਕਮਿਸ਼ਨਰ ਕੌਣ ਸੀ? ਇਹ ਸੀ ਸੁਕੁਮਾਰ ਸੇਨ ਸੀਗਾ, ਠੀਕ ਹੈ। NOTA was used in election in five ਸਟੇਟਸ। ਪੰਜ ਸਟੇਟਸ ਦੇ ਵਿੱਚ ਨੋਟਾ ਜਿਹੜਾ ਆ ਉਹ ਯੂਜ਼ ਕੀਤਾ ਗਿਆ ਨਵੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ, ਠੀਕ ਹੈ। ਸੁਪਰੀਮ ਕੋਰਟ ਨੇ ਇਹ ਲਾਗੂ ਕੀਤਾ, ਕਹਿ ਦਿੱਤਾ ਸੀਗਾ, ਦੱਸਿਆ ਸੀਗਾ। ਭਾਰਤ ਵਿੱਚ ਸਧਾ ਸਧਾਰਨ ਚੋਣ ਕਿਸ ਆਧਾਰ 'ਤੇ ਕੀਤੀ ਜਾਂਦੀ ਹੈ? ਇਹ ਅਡਲਟ ਅਡਲਟ ਦੇ ਆਧਾਰ 'ਤੇ ਕੀਤੀ ਜਾਂਦੀ, ਅਠਾਰਾਂ ਸਾਲ ਜਦੋਂ ਹੋ ਜਾਂਦੀ ਹੈ ਨਾ ਉਮਰ, ਉਸ ਹਿਸਾਬ 'ਤੇ ਕੀਤੀ ਜਾਂਦੀ ਹੈ। ਭਾਰਤੀ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਡਾਕਟਰ ਬੀ ਆਰ ਅੰਬੇਦਕਰ ਹੈ, ਠੀਕ ਹੈ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਭਾਰਤੀ ਸੰਵਿਧਾਨ ਪਾਸ ਘੋਸ਼ਿਤ ਕਰ ਦਿੱਤਾ ਗਿਆ, ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀਗਾ, ਠੀਕ ਹੈ। ਨੈਕਸਟ ਅਸੀਂ ਇਸ ਕੁਐਸਚਨ ਤੋਂ ਅੱਗੇ ਤੁਰਦੇ ਹਾਂ, ਠੀਕ ਹੈ।